ਬਈ ਯਾਰ ਪ੍ਰੀਤ ਤਾਂ ਅੰਦਰ ਲਾਤੀ ਤੇ ਇਹਦਾ ਕੀ ਕਰਨਾ?
ਇਹ ਨਾ ਆਪਣੇ ਉਹ ਕਾਲਾ ਤਰਪਾਲ ਪਿਆ ਉੱਥੇ ਕਟਰਾਂ ਕੋਲੇ, ਉਹੀ ਦੇ ਦੇ ਪਾਰ ਵਾਲਾ ਹੀ।
ਹਾਂ ਹਾਂ, ਚੱਲ ਐਂ ਕਰ ਲੈਨੇ ਆ।
ਹਾਂ, ਬੰਨ ਦੀ ਸਵਾਰ ਕੇ ਰੱਸਿਆਂ ਨਾਲ।
ਤੇ ਨਾਲੇ ਸੱਚ ਉਹ ਮੁੰਡਾ ਪੈਸੇ ਦੇਣ ਆਇਆ ਸੀ।
ਉਹਨੂੰ ਇੱਥੇ ਹੀ ਸੱਦ ਲਾ, ਆ ਜਾ ਮੁੰਡਿਆ ਨੰਗਿਆ।
ਆਇਆ ਵੀਰੇ, ਗਾਂ ਹੀ ਆਇਆ।
ਸਤਿ ਸ੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ, ਆ ਜਾ ਉੱਥੇ ਛਾਵੇਂ ਆ ਯਾਰ। ਤੇ ਮੈਂ ਚੰਗਾ ਰਹਿ ਗਿਆ ਝਾੜ ਕਣਕ ਦਾ?
ਹਾਂ ਬਈ, ਆ ਬਈ ਮੈਂ ਪੈਸੇ ਦੇਣ ਆਇਆ ਸੀਗਾ।
ਅੱਛਾ,
ਸਾਢੇ ਸੈਂਤੀ ਸੌ ਬਣਦਾ ਸੀਗਾ ਬਈ, ਸੈਂਤੀ ਸੌ ਢਾਈਆਂ ਕਿੱਲਿਆਂ ਦਾ।
ਸਾਢੇ ਤਿੰਨ ਢਾਈ ਕਿੱਲੇ ਹੀ?
ਹਾਂ ਬਈ।
ਨਹੀਂ ਯਾਰ, ਤਿੰਨ ਹਜ਼ਾਰ ਹੀ ਬਣਦਾ ਤੇਰਾ।
ਨਹੀਂ ਬਈ, ਤੁਸੀਂ ਕਿਹਾ ਸੀਗਾ ਨਾ ਪੰਦਰਾਂ ਸੌ ਰੁਪਇਆ ਬਣੂਗਾ ਟੋਟੇ ਕਰਕੇ।
ਉਹ ਨਹੀਂ, ਉਹਦੇ ਤੈਨੂੰ ਚੌੜ ਕਰਦੇ ਸੀ ਯਾਰ।
ਬਾਰਾਂ ਸੌ ਦਾ ਹਿਸਾਬ ਲਿਆ ਜੀ।
ਆਹ ਲੈ ਸੱਤ ਸੌ ਰੁਪਈਆ, ਬਾਰਾਂ ਸੌ ਦੇ ਲਵਾਂਗੇ ਤੇਥੋਂ ਯਾਰ। ਉਹਤੇ ਪ੍ਰਸ਼ਾਦਾ ਪਾਣੀ ਵਧੀਆ ਛਕਾਇਆ ਤੂੰ ਸਾਨੂੰ।
ਠੀਕ ਹੈ ਬਈ।
ਤੇ
ਉਹ ਤਾਂ ਬਈ ਚੱਲ ਤੁਸੀਂ ਮੇਰੇ ਵਰਗੇ ਬੰਦੇ ਤੁਸੀਂ ਆ।
ਤੂੰ ਪਹਿਲਾ ਬੰਦਾ ਜਿਹੜਾ ਪਹਿਲੀਆਂ ਚ ਦੇਣ ਆ ਗਿਆ ਪੈਸੇ, ਤੇ ਕੋਈ ਨਹੀਂ ਆਇਆ ਗਰਾਈ ਤੇ ਦੇਣ।
ਅੱਛਾ ਬਈ।
ਘਰਾਂ ਚ ਜਾ ਕੇ ਗੇੜੇ ਮਾਰਨੇ ਪੈਂਦੇ ਆ ਭਰਾਵਾ।
ਅੱਛਾ ਬਈ। ਬਈ ਜਦੋਂ ਮੇਰੇ ਤਾਂ ਆ ਜਾਂਦੇ ਖਾਤੇ 'ਚ ਕਣਕ ਦੇ, ਮੈਂ ਤਾਂ ਉਦੋਂ ਹੀ ਦੇਣ ਆ ਜਾਂਦਾ, ਨਹੀਂ ਤਾਂ ਕੋਈ ਟੋਟੇ ਕਰਕੇ ਤੈਨੂੰ ਪਤਾ ਹੀ ਆ ਅੱਜ ਕੱਲ੍ਹ ਜਾਂਦਾ ਨਹੀਂ ਮੈਂ।
ਨਹੀਂ ਨਹੀਂ, ਗਾਂਹ ਨੂੰ ਤੇਰੀ ਪਹਿਲੀਆਂ ਚ ਵੱਢਿਆ ਕਰਾਂਗੇ ਯਾਰ। ਹੈਰੀ, ਇੱਕੋ ਸਰਪੰਚ ਚੱਲੀ ਵੀ ਜਾ ਕੇ ਆ ਯਾਰ।
ਹਾਂ ਹਾਂ ਬਈ ਯਾਰ,
ਬਈ ਸਰਪੰਚ ਨਾਲ ਤਾਂ ਨਾਲ ਤੁਸੀਂ ਲੜ ਨਹੀਂ ਪਏ ਸੀ?
ਉਹਦੇ ਤਾਂ ਗੁੱਸੇ ਹੋ ਕੇ ਆ ਗਏ ਅਸੀਂ
ਕਿੱਥੇ ਯਾਰ,
ਅੱਛਾ।
ਸਰਪੰਚ ਨਾਲ।
ਅੱਛਾ ਬਈ।
ਮੁੜ ਕੇ ਉਹਦਾ ਫੇਰ ਮਗਰ ਫੋਨ ਆਉਣ ਲੱਗ ਗਿਆ, ਯਾਰ ਕਮੈਨ ਨਹੀਂ ਮਿਲਦੀ ਕੋਈ, ਵੱਢ ਕੇ ਜਾਓ।
ਮਿਰਚਾਂ ਹੀ ਕੱਢਣ ਲੱਗ ਗਿਆ।
ਫੇਰ ਵੱਢਣਾ ਪਿਆ ਸਾਰਾ ਵਾਹਣ ਉਹਦਾ। ਹੈਰੀ, ਜਾ ਕੇ ਆਈ ਅੱਜ, ਹੁਣ ਹੀ ਜਾਇਆ ਬਲਕੀ ਤਾਂ ਵਿਹਲਾ ਹੀ ਆ ਤੂੰ।
ਹਾਂ ਹਾਂ ਬਈ, ਮੈਂ ਮਾਰੂੰਗਾ ਬਈ। ਹਾਂ ਹਾਂ, ਜਾਨਾ।
ਹਾਂ, ਉਹਦਾ ਗੇੜੇ ਕੱਢਣੇ ਪੈਣਗੇ, ਫੇਰ ਦੇਊਗਾ ਪੈਸੇ। ਚੱਲ ਸ਼ਾਬਾਸ਼ ਏ ਬਾਈ।
ਬਹੁਤ
ਠੀਕ ਹੈ ਬਈ।
ਠੀਕ ਹੈ ਯਾਰ।
ਤੇ ਕੋਈ ਨੀ, ਵੱਢ ਦਿਆ ਕਰਾਂਗੇ ਯਾਰ ਗਾਂਹ ਨੂੰ ਪਹਿਲੀਆਂ ਚ ਤੇਰੀ ਦੱਸ ਦਿਆ ਕਰ ਪੰਜ ਸੱਤ ਦਿਨ ਪਹਿਲਾਂ।
ਠੀਕ ਹੈ ਠੀਕ ਹੈ ਬਈ, ਬਸ ਬਸ ਬਈ, ਧੰਨਵਾਦ।
ਹੋਰ ਚਾਹ ਪਾਣੀ ਦੱਸ ਤੂੰ।
ਚਲੋ ਠੀਕ ਆ,
ਠੀਕ ਹੈ ਬਈ।
ਜਾ ਤੂੰ ਕੱਢ ਕੇ ਆ ਯਾਰ ਸਰਪੰਚ ਚੱਲੀ ਗੇੜਾ, ਹੁਣੇ ਲੱਗ ਜਾ ਕੱਢਣ, ਫੇਰ ਹੀ ਤੇਲ ਤੂਲ ਵਾਲਿਆਂ ਦੇ ਵੀ ਦੇਣੇ ਆ।
ਇਹ ਤਾਂ ਦੇ ਗਿਆ ਬਾਈ ਬਾਈ।
ਚੱਲ ਸ਼ੁਰੂਆਤ ਬੋਹਣੀ ਚੰਗੀ ਕਰਤੀ ਇਹਨੇ। ਚੱਲ ਲੈ ਜਾ ਮੋਟਰਸਾਈਕਲ।
ਸਰਪੰਚ ਸਾਹਿਬ ਘਰੇ ਹੀ ਹੋ? ਉਹ ਲੱਗਦਾ ਯਾਰ ਜਿਵੇਂ ਭਈਆ ਟਰੈਕਟਰ ਤੇ ਝਾੜੀ ਜਾਂਦਾ। ਸਰ ਸਰਪੰਚ ਸਾਹਿਬ, ਉਹ ਸਰਪੰਚ ਸਾਹਿਬ, ਬਈ ਜਗਮੀਤ, ਉਹ ਬਈ ਜਗਮੀਤ, ਆਵਾਜ਼ ਕਿਉਂ ਨਹੀਂ ਦਿੰਦੇ ਯਾਰ? ਉਹ ਫਿਰਦਾ ਤਾਂ ਹੈ ਇਹਨਾਂ ਦਾ ਰਾਮੂ ਹੀ ਆ। ਉਹ ਰਾਮੂ, ਉਹ ਰਾਮੂ।
ਰਾਮੂ, ਕੌਣ ਆਇਆ ਬਾਹਰ?
कंबाइन वाली बंदी लगती है मुझे तो।
ਤੂੰ ਉਹਨਾਂ ਨੂੰ ਕਿਹਾ ਜਾ ਕੇ ਸਰਪੰਚ ਹੈ ਨਹੀਂ ਘਰੇ, ਉਹਨੂੰ ਬਾਹਰ 'ਚ ਹੀ ਮੋੜ ਦਿਆ ਕਰ।
ठीक है सरदार जी।
ਜਾ ਜਾ।
ठीक है।
कौन हो भाई, क्या लेने आई हो?
ਉਹ ਯਾਰ, ਸਰਪੰਚ ਘਰੇ ਹੈਗਾ?
नहीं है सरदार जी, नहीं है।
ਮੈਂ ਕਣਕ ਦੀ ਵਢਾਈ ਲੈਣ ਆਇਆ ਸੀ ਯਾਰ।
अच्छा जी।
ਕੰਬਾਈਨ ਵਾਲਾ ਕਦੋਂ ਕੁ ਆਊਗਾ?
वो सरदार जी नहीं है घर पर, कब पता नहीं कब आएगा।
ਚਲ ਠੀਕ ਆ ਫਿਰ।
ठीक है जी।
ਮੈਂ ਜਾ ਆਇਆ।
ਹਾਂ ਬਈ ਯਾਰ, ਮਿਲਿਆ ਨਹੀਂ ਯਾਰ।
ਕਿਉਂ?
ਭਈਆ ਸੀ ਉਹ ਤਾਂ, ਉਹ ਕਿ ਹੈ ਨਹੀਂ। ਲੱਗਦਾ ਤਾਂ ਹੀ ਸੀ ਜਿਵੇਂ ਅੰਦਰ ਪਿਆ ਹੁੰਦਾ।
ਇਹ ਬਹੁਤ ਠੱਠ ਕਰਦਾ ਹੀ ਯਾਰੀ ਨਾ।
ਹੂੰ।
ਚੱਲ ਐਂ ਕਰੀ, ਇੱਕ ਗੇੜਾ ਹੋਰ ਕੱਢ ਕੇ ਆਈ ਤੜਕੇ।
ਜਾਊਂ ਮੈਂ ਸਿੱਧੇ ਹੀ ਜਾਊਂਗਾ ਤੜਕੇ।
ਆਹੋ, ਨਹੀਂ ਫਿਰ ਪਰਸੋਂ ਮੈਂ ਚੱਲੂ ਤੇਰੇ ਨਾਲ।
ਹਾਂ ਹਾਂ, ਐਂ ਕਰਾਂ।
ਕਰਾਂਗੇ ਐਤਕੀ ਸਕੀਮ ਹੋਰ ਪਾਵਾਂਗੇ, ਨਹੀਂ ਤਾਂ ਇਹਨੇ ਗੇੜੇ ਲਵਾਈ ਜਾਣੇ ਦੋ ਮਹੀਨੇ, ਝੋਨਿਆਂ ਵੇਲੇ ਜਾ ਕੇ ਦੇਊਗਾ ਇਹ।
ਸਹੀ ਕਿ ਪਿਛਲੀ ਵਾਰ ਵੀ ਐਂ ਕੀਤਾ ਸੀ।
ਪਿਛਲੀ ਵਾਰੀ ਵੀ ਝੋਨਾ ਵੱਢ ਕੇ ਦਿੱਤੇ ਨੇ, ਪਰ ਚੰਗਾ ਭਲਾ ਸਾਰਾ ਕੁਝ ਹੈਗਾ, ਨੀਤ ਮਾੜੀ ਹੈ ਕੰਜਰ।
ਪਿਆ ਲੱਗਦਾ ਹੀ ਹੈ ਜਿਵੇਂ ਅੰਦਰ ਪਿਆ, ਅੰਦਰ ਹੀ ਪਿਆ ਸੀ ਮੈਨੂੰ ਲੱਗਦਾ।
ਉਹ ਐਂ ਕਰਦੇ ਹੁੰਦੇ ਇਹ ਯਾਰ। ਚੱਲ ਕੋਈ ਨੀ, ਤੜਕੇ ਇੱਕ ਗੇੜਾ ਹੋਰ ਕੱਢ ਕੇ ਆਈ।
ਚਲ ਤੜਕੇ ਜਾਊਂਗਾ।
ਹੂੰ, ਹੈ ਨੀ ਲਾਇਕ ਇਹਨੂੰ ਹੁਣ ਗਾਂਹ ਨੂੰ ਕਹਿੰਦੇ ਪੰਚਾਇਤ ਮੈਂਬਰ ਨੇ ਚੁਣਨਾ, ਸਰਪੰਚੀ ਤਾਂ ਦੂਰ ਦੀ ਗੱਲ ਆ।
ਸਹੀ ਕਿ ਹੂੰ।
ਐਡੀ ਨੀਤ ਮਾੜੀ ਯਾਰ ਬੰਦੇ ਦੀ। ਇਹਦਾ ਹੁਣ ਨਾਂ ਲੈ ਕੇ ਬੁਲਾਇਆ ਕਰੋ, ਸਰਪੰਚ ਨਾ ਕਿਹਾ ਕਰੋ। ਸਰਪੰਚ ਤਾਂ ਯਾਰ ਬਹੁਤ ਮਹਾਨ ਬੰਦਾ ਹੁੰਦਾ ਜਿਹੜਾ ਲੋਕ ਚੁਣਦੇ ਆ ਸਮਾਂ ਦੀ, ਸਾਰੇ ਪਿੰਡ ਦੇ ਇਕੱਠੇ ਹੋ ਗਏ।
ਆ ਪਹਿਲੀਆਂ ਚ ਹੀ ਦੇ ਗਿਆ।
ਇਹ ਤਾਂ ਉਦੋਂ ਆਪਾਂ ਗਲਤੀ ਕਰ ਲਈ।
ਹੂੰ।
ਇਹਨੂੰ ਤਾਂ ਗਾਂਹ ਨੂੰ ਪੁੱਛਣਾ ਹੀ ਕਿਸੇ ਨੇ ਨਹੀਂ। ਹਰੇਕ ਨਾਲ ਐਂ ਕਰਦਾ ਪਤੰਦਰ, ਉਹਦੇ ਰੋਟੀ ਲੈ ਕੇ ਨਹੀਂ ਆਇਆ ਟਾਈਮ ਤੇ।
ਸਹੀ ਕਿਹਾ। ਆਈ,
ਹਰੇਕ ਦਿਹਾੜ ਗਏ ਨਾ ਸੀਰੀ ਨਾ ਐ ਕਰਨਾ ਹੀ ਇਹਨੇ। ਚੱਲ ਕੋਈ ਨਹੀਂ, ਤੜਕੇ ਗੇੜਾ ਕੱਢ ਕੇ ਆਈਨੇ, ਫਿਰ ਮੈਂ ਚੱਲੂ ਪਰਸੋਂ।
ਮੈਂ ਤੜਕੇ ਜਾ। ਹੂੰ ਹੂੰ। ਯਾਰ ਅੱਜ ਘਰੇ ਆਊ ਸਰਪੰਚ। ਸਰਪੰਚ ਸਾਹਿਬ ਘਰੇ ਹੀ ਹੋ?
हाँ जी।
ਜਗਮੀਤ ਬਾਈ ਘਰੇ ਆ?
देख कर बताती हूँ। सरदार जी, वो कंबाइन वाली बंदी आई है।
ਉਹ ਤੂੰ ਉਹਨਾਂ ਨੂੰ ਬਾਅਦ ਚ ਹੀ ਮੋੜ ਦਿਆ ਕਰ ਇਹੋ ਜਿਹੇ ਨੂੰ।
ठीक है सरदार जी।
ਜਿਹੜੇ ਪੈਸੇ ਲੈਣ ਹੁੰਦੇ ਤੈਨੂੰ ਬਾਅਦ ਚ ਹੀ ਮੋੜ ਦਿਆ ਕਰ। ਤੂੰ ਕਹਦੇ ਹੈ ਨਹੀਂਗਾ ਘਰੇ ਉਹ।
ठीक है सरदार जी।
ਕਹਿ ਦੇ ਕਿ ਤੂੰ ਜਾ।
ਹੂੰ।
सरदार जी घर पर नहीं है, किसी और दिन आ जाना।
ਕਿੱਥੇ ਗਏ ਆ?
है नहीं घर पर वो।
ਚੱਲ ਫਿਰ ਮੈਂ ਆ ਜਾਊਂਗਾ ਫਿਰ।
कल आ जाना।
ਬਈ ਉਹਨਾਂ ਨੇ ਅੱਜ ਫੇਰ ਨਹੀਂ ਦਿੱਤੇ ਯਾਰ ਪੈਸੇ।
ਅੱਛਾ, ਕੀ ਆਂਦੇ?
ਹੂੰ। ਹਾਂ ਕਿ ਸਰਪੰਚ ਘਰੇ ਹੈ ਨਹੀਂ, ਫੇਰ ਕਿਸੇ ਦਿਨ ਆਈ।
ਉਹ ਹੁੰਦਾ ਤਾਂ ਘਰੇ ਹੀ ਆ, ਉਹ ਭਈਆ ਜਿਹਾ ਹੋਣਾ ਘਰੇ ਉਹਨਾਂ ਦੇ ਨਾ, ਉਹ ਹੀ ਝੂਠ ਮਾਰ ਦਿੰਦੇ।
ਹਾਂ ਹਾਂ।
ਚਲ ਆਪਾਂ ਤੜਕੇ ਚੱਲਾਂਗੇ ਯਾਰ, ਕਿ ਹੁਣ ਹੀ ਚੱਲ ਗਏ?
ਚੱਲ ਠੀਕ ਆ।
ਹੋ ਨਹੀਂ, ਹੁਣ ਹੀ ਚੱਲ।
ਤੜਕੇ ਚ ਚੱਲ ਫਿਰ ਹੁਣ ਹੀ ਚੱਲਦੇ ਆ।
ਐਂ ਕਰ, ਘੰਟਾ ਕੁ ਰੁਕ ਜਾ।
ਹਾਂ। ਕਿਆ?
ਆ ਮੈਂ ਬਸ ਇੱਧਰ ਮਾੜਾ ਜਿਹਾ ਪੱਠੇ ਵੇਖ ਲਾਂ, ਪਾਈ ਜਾਂਦਾ ਸੀ ਬੰਦਾ ਆਪਣਾ, ਤੇ ਮੰਝਾਂ ਮੁੰਝਾਂ ਬਣਾ ਕੇ ਨਾ ਆਪਾਂ ਫਿਰ ਤਾਂ ਘੰਟੇ ਕੁ ਨੂੰ ਚੱਲਦੇ ਨਾ, ਜੇ ਗਿਆ ਹੋਇਆ ਉਦੋਂ ਤਾਂ ਆ ਜਾਊਗਾ ਘਰੇ।
ਚੱਲ ਠੀਕ। ਹੂੰ ਹੂੰ ਹੂੰ।
ਆਪਾਂ ਹੁਣ ਹੀ ਚੱਲਦੇ ਆ।
ਠੀਕ।
ਤੂੰ ਐਂ ਕਰ, ਉਧਰ ਤਰਪਾਲ ਦਵਾ ਲਾ ਉਹਨਾਂ ਚਿਰ, ਰੱਸੇ ਰੁੱਸੇ ਬਣਾ ਦੀ ਚੰਗਾ ਟਿਕਾ ਕੇ।
ਚੰਗਾ। ਠੀਕ ਆ ਠੀਕ।
ਕੱਲ ਵੀ ਨੀ ਦਿੱਤਾ ਤੁਸੀਂ ਤਰਪਾਲ ਉਦੋਂ। ਬਾ ਮੈਂ ਵੇਖ ਆਵਾਂ ਪੱਠਿਆਂ ਵਾਲੇ ਨੂੰ, ਆਪਾਂ ਚੱਲਦੇ ਆ ਘੰਟੇ ਕੁ ਤੱਕ।
ਠੀਕ ਆ ਠੀਕ ਆ।
ਓਏ ਸਰਪੰਚ ਪਿਆ ਦਾ ਘਰੇ ਹੀ ਆ, ਤੇ ਤੂੰ ਸਾਹਮਣੇ ਨਾ ਹੋ, ਨਹੀਂ ਉਹਨੇ ਫੇਰ ਕਿਸੇ ਪਾਸੇ ਵੜ ਜਾਣਾ।
ਹਾਂ ਬਈ। ਹਾਂ। ਕਿਉਂ?
ਤੈਨੂੰ ਮੈਂ ਦੱਸਦਾ ਸਕੀਮ, ਇੱਧਰ ਨੂੰ ਨਿੱਕਾ ਬਾਰ ਆ ਇਹਨਾਂ ਦਾ, ਆਪਾਂ ਉੱਤੋਂ ਜਾ ਕੇ ਘੇਰਦੇ ਆ।
ਹਾਂ। ਤੇ ਲੀੜੇ ਕਾਹਤੋਂ ਲਾਏ ਆ ਤੁਸੀਂ?
ਉਹ ਲੀੜੇ ਵੀ ਤੈਨੂੰ ਮੈਂ ਦੱਸੂਗਾ ਸਕੀਮ, ਪੈਸੇ ਕਢਾਉਣ ਦੀ ਬਾਹਲੀ ਤਕੜੀ ਸਕੀਮ ਆ ਇਹ।
ਚੱਲ ਚੱਲ।
ਇੱਧਰ ਦੀ ਮਾਰ ਛਾਪਾ ਅੱਜ, ਹੌਲੀ ਕਿਤੇ ਬਚਾ ਕੇ ਜਾਈਂ, ਭੱਜ ਕੇ ਲੁਕ ਨਾ ਜਾਵੇ। ਉਹ ਕਿਵੇਂ ਸਰਪੰਚਾ,
ਸਰਪੰਚ ਸਾਹਿਬ
ਕਿੱਥੇ ਰਹਿਣ ਲੱਗ ਗਿਆ ਪਤੰਦਰਾ, ਟੱਕਰਦਾ ਹੀ ਨਹੀਂ ਘਰੇ।
ਉਹ ਕੀ ਉਹ ਵਾ ਘਰੇ ਹੀ ਹੋਈ, ਉਹ ਬਾਹਰ ਬੁਰ ਜਾਈਦਾ ਸੀਗਾ, ਰਿਸ਼ਤੇਦਾਰੀਆਂ ਹੀ ਤੁਰਿਆ ਫਿਰਦਾ ਸੀਗਾ ਯਾਰ।
ਜਾਇਆ ਆ?
ਹਾਂ ਹਾਂ, ਜਾਇਆ ਜਾਇਆ। ਕਿਵੇਂ ਆਉਣੇ ਹੋਏ?
ਆਉਣਾ ਕੀ ਸੀ ਭਰਾਵਾ, ਪੈਸੇ ਦੇ ਵਢਾਈ ਦੇ ਯਾਰ, ਪੰਪ ਵਾਲੇ ਤੇਲ ਲਿਆਂਦਾ ਸੀ, ਉਹ ਕੰਨ ਖਾਈ ਜਾਂਦੇ ਯਾਰ।
ਸਿਰ ਖਾਈ ਜਾਂਦੇ ਆ ਯਾਰ।
ਯਾਰ ਖੜ ਜੋ ਯਾਰ ਦੋ ਚਾਰ ਦਿਨ, ਹੱਥ ਤੰਗ ਜਾ।
ਉਹ ਸਾਨੂੰ ਤਾਂ ਆਪ ਤਾਂ ਕੱਸ ਪਿਆ ਪਿਆ ਭਰਾਵਾ।
ਪੰਪ ਵਾਲੇ ਯਾਰ ਨਿੱਤ ਆਉਂਦੇ ਆ। ਜਾਂ ਐਂ ਕਰ, ਕਿੰਨੇ ਦਿਨ ਨਹੀਂ ਦੇ ਸਕਦਾ
ਚੱਲ।
ਖੜ ਜੋ ਜੇ ਚਾਰ ਕੁ ਪੰਜ ਦਿਨ ਤਾਂ।
ਫਿਰ? ਆਹ ਹੀ ਲੀੜੇ ਨਾਲ ਹੀ ਲਿਆਏ ਯਾਰ ਵੀਰ ਬਣ ਕੇ, ਕਿਰਾਏ ਧਵਾ ਦੇ ਯਾਰ।
ਚਾਰ ਦਿਨਾਂ ਦੀ ਕਿੱਡੀ ਗੱਲ ਆ,
ਅਸੀਂ ਤਾਂ ਮੈਂ ਤਾਂ ਉਵੇਂ ਹੀ ਗੰਢੇ ਗੁੱਟਦਾ ਆ ਗਿਆ।
ਕਿੱਡੀ ਗੱਲ ਆ ਚਾਰ ਦਿਨਾਂ ਦੀ।
ਤੇ ਨਾਲੇ ਸਰਪੰਚੀ ਨੂੰ ਕਹਿ ਰੋਟੀਆਂ ਲਵਾ ਦੇ ਯਾਰ, ਚਾਰ ਦਿਨ ਇੱਥੇ ਹੀ ਰਵਾਂਗੇ ਹੁਣ ਤੇਰੇ ਕੋਲੇ, ਨਾਲੇ ਸਾਡੇ ਕੰਨ ਖਾਣੋਂ ਹਟ ਜਾਣਗੇ ਉਹ ਪੰਪ ਵਾਲੇ।
ਭੁੱਖ ਬਹੁਤ ਲੱਗੀ। ਹੂੰ।
ਚੱਲ ਫਿਰ ਮੈਂ ਯਾਰ ਵੇਖਦਾਗਾ, ਬੀਬੀ ਦੀ ਪੈਨਸ਼ਨ ਆਈ ਹੋਈ ਤੋਂ ਲਿਆ ਦਿੰਦਾ, ਨਹੀਂ ਤਾਂ ਢੋਲ ਵਾਲਾ ਦੇ ਗਿਆ ਤੜਕੇ ਉਹ ਲਿਆ।
ਹੁਣ ਨਿਕਲੇ ਹੋਣਗੇ ਘਰੋਂ।
ਕੋਈ ਨਹੀਂ, ਥੋੜੇ ਘਣੇ ਤਾਂ ਕਰਦਾ ਫਿਰ ਹੱਲ ਕਰਾਂ।
ਥੋੜੇ ਘਾਣੇ ਨਹੀਂ, ਜਿਹਦਾ ਸਾਨੂੰ ਬਾਪੂ ਘਰੇ ਨਹੀਂ ਵੜਨ ਦਿੰਦਾ ਭਰਾਵਾ, ਉਧਰੋਂ ਪੰਪ ਵਾਲੇ।
ਥੋੜੇ ਕਿ ਨਹੀਂ ਪੂਰੀ ਕਰ, ਨਹੀਂ ਤਾਂ ਅਸੀਂ ਇੱਥੇ ਹੀ ਬੈਠੇ ਆ ਭਰਾਵਾ।
ਅਸ ਨਹੀਂ ਆ ਮੰਜਾ ਹੈਗਾ, ਪੱਖਾ ਲਾ ਦੇ ਤੇ ਰੋਟੀ ਟੁੱਕ ਦਾ ਕਰਾ ਦੇ ਪ੍ਰਬੰਧ।
ਹਾਂ ਹਾਂ।
ਅਸੀਂ ਤੇਰੇ ਬਾਹਲਾ ਨਹੀਂ ਬੋਝ ਪਾਉਂਦੇ, ਅਸੀਂ ਕਿਹੜਾ ਖਾਣਾ ਪੀਣਾ ਕੁਛ ਯਾਰ।
ਬਸ ਮੀਟ ਲਿਆ ਦੀ ਹੱਥ ਨਹੀਂ ਕਿੱਲੋ।
ਨਹੀਂ ਮੈਂ ਤਾਂ ਮੀਟ ਵੀ ਨਹੀਂ ਖਾਂਦਾ, ਇਹਨੂੰ ਲਿਆ ਦੀ ਕੱਲਾ, ਤੇ ਰੋਟੀ ਪਾਣੀ ਦਾ ਪ੍ਰਬੰਧ ਕਰਾ ਦੇ ਯਾਰ।
ਚੱਲ ਥੋੜੇ ਘਣੇ ਲੈ ਜਾਓ ਯਾਰ ਕਿਰਾ।
ਥੋੜੇ ਨਹੀਂ, ਅੜਤਾਲੀ ਹਜ਼ਾਰ ਬਣਦਾ ਤੇ ਅੜਤਾਲੀ ਹਜ਼ਾਰ ਰੁਪਏ ਲਿਆ ਦੇ ਯਾਰ।
ਨਹੀਂ ਤਾਂ ਇੱਥੇ ਬੈਠੇ ਆ ਭਰਾਵਾ।
ਕਾ ਕੋਈ ਵੇਖ ਲੈ ਖੱਲ ਖੂੰਜੇ ਨਿਕਲੇ ਤਾਂ ਠੀਕ ਆ, ਨਹੀਂ ਭਰਾਵਾ ਬੈਠੇ ਆ, ਜੇ ਕੱਢ ਕੇ ਆ ਗੇੜਾ ਕਰਾਂ।
ਬਈ ਲਿਆ ਦੂ ਤੈਨੂੰ ਕੀ ਲੱਗਦਾ?
ਇਹ ਤਾਂ ਬਾਹਲੀ ਤਕੜੀ ਸਕੀਮ ਆ, ਅਜਮਾਇਆ ਹੋਇਆ ਨੁਸਖਾ ਇਹ।
ਮੈਨੂੰ ਤਾਂ ਲੱਗਦਾ ਔਖਾ।
ਵੇਖੀ ਤੇ ਜਾਈ ਲਿਆਉਂਦਾ ਕਿਵੇਂ ਨਾ, ਪੂਰੇ ਲਿਆਊਗਾ, ਘੱਟ ਵੀ ਨਹੀਂ ਦਿੰਦਾ ਹੈਗਾ।
ਚੱਲ ਵੇਹਨੇ। ਉਹ ਸਕੀਮ ਤਾਂ ਤੂੰ ਘੈਂਟ ਪਾਈ ਆ।
ਸਕੀਮ ਭਰਾਵਾ ਪਾਉਣੀ ਪੈਂਦੀ ਐ, ਬਹੁਤ ਚਿਰ ਹੋ ਗਿਆ ਕੰਮ ਕਰਦੇ। ਲੈ ਲੈ ਆਇਆ ਨਾ।
ਲੈ ਵੀ ਬਲਜੀਤਿਆ।
ਧੰਨਵਾਦ ਭਰਾਵਾ ਤੇਰਾ।
ਪੂਰੇ ਆ।
ਧੰਨਵਾਦ ਤੁਹਾਡਾ ਬਾਈ, ਜੋ ਤੁਸੀਂ ਫਸਲ ਵੱਢਤੀ ਸੀ ਮੇਰੀ, ਪਹਿਲਾਂ ਤਾਂ ਨਾ ਹੀ ਕਰਕੇ ਸੀ।
ਤੂੰ ਸਰਪੰਚਾ ਵੇਲਾ ਚਾਰ ਦਿਨ ਰੱਖਣ ਮਾਰੇ ਨੇ, ਹੁਣ ਤੂੰ ਪੈਸੇ ਤਾਂ ਲਿਆ ਤੇ ਭਾਲ ਕੇ ਹਨਾ ਕਿਤੇ ਨਾ ਕਿਤੋਂ।
ਲਿਆਉਣੀ ਸੀ ਭਰਾਵਾ।
ਮੰਦਰਾਂ 'ਚ ਪ੍ਰਸ਼ਾਦ ਨਹੀਂ ਮੁੱਕਦਾ ਹੁੰਦਾ ਕਦੇ, ਇੰਨੇ ਕੁ ਤਾਂ ਖੱਲਾਂ ਖੁੰਝਾਂ 'ਚ ਪਏ ਹੁੰਦੇ ਆ ਵੱਡੇ ਘਰਾਂ ਦੇ। ਚੱਲ ਸਾਡਾ ਡੰਗਾ ਸਰ ਜੂਗਾ ਭਰਾਵਾ। ਤੇ ਚੱਲ ਕੋਈ ਨੀ, ਗਾਂਹ ਨੂੰ ਪਹਿਲਾਂ ਚ ਦੱਸ ਦਿਆ ਕਰ ਯਾਰ, ਪੰਜ ਸੱਤ ਦਿਨ ਪਹਿਲਾਂ ਜੋ ਵੱਢਣੀ ਹੋਵੇ ਨਾ ਫਸਲ, ਫਿਰ ਟਿੱਕਾ ਨਹੀਂ ਪੈਂਦਾ ਹੈਗਾ।
ਕੋਈ ਨਹੀਂ ਬਾਈ, ਕੋਈ ਨਹੀਂ।